ਤੰਦਰੁਸਤੀ ਰੱਖੇ। ਤੇ ਇਹ ਗੱਲ ਪਿਛਲੇ ਮੈਚ ਥੋੜ੍ਹੇ ਗੁੱਸੇ ਕਰਦੇ ਆ ਕਿ ਸਾਡੇ ਸੱਤੂ ਨੇ ਬਹੁਤ ਜੱਫੇ ਵਧੀਆ ਲਾਏ ਆ, ਸੱਤੂ ਜਿਤਾਉਂਦਾ ਵੀ ਰਿਹਾ। ਸੱਤੂ ਦਾ ਨਾਮ ਮੈਂ ਲੈਣਾ ਭੁੱਲ ਗਿਆ, ਸੌਰੀ ਇਸ ਕਰਕੇ ਸਾਰਿਆਂ ਨੂੰ।
ਜੀ, ਅੰਬਾ ਸੁਰ ਸਿੰਘ ਪੁੱਜ ਗਿਆ ਮੌਂਟਰੀਅਲ ਚ। ਅੰਬੇ ਵੀਰ, ਪਹਿਲਾਂ ਤਾਂ ਜਦੋਂ ਸ਼ੁਰੂਆਤ ਹੋਈ, ਤਾੜੀਆਂ ਦਰਸ਼ਕਾਂ ਨੇ ਆਪ ਮੁਹਾਰੇ ਮਾਰੀਆਂ। ਜਦੋਂ ਮੱਖਣ ਅਲੀ ਜੀ ਨੇ ਬੋਲਿਆ ਵੀ ਪਹਿਲੇ ਪੰਜ ਦੀ ਕਤਾਰ 'ਚ ਆ ਕੇ ਖੜ੍ਹੇ ਹੋ ਗਏ, ਕਿਵੇਂ ਲੱਗਦਾ ਇਹ ਚੀਜ਼?
ਬਹੁਤ ਵਧੀਆ ਲੱਗਦਾ ਭਾਜੀ, ਇੱਥੋਂ ਤੱਕ ਸੋਚਿਆ ਵੀ ਨਹੀਂ ਸੀ ਜਿੱਥੇ ਰੱਬ ਨੇ ਪਹੁੰਚਾਤਾ। ਬਾਬਾ ਤੰਦਰੁਸਤੀ ਰੱਖੇ, ਏਦਾਂ ਹੀ ਖੇਡੀ ਜਾਵਾਂਗੇ, ਮਿਹਨਤ ਕਰਦੇ ਆਂ ਤੇ ਬਾਬਾ ਮਿਹਰ ਕਰੇ। ਹਾਂਜੀ, ਬਹੁਤ ਖੁਸ਼ੀ ਹੁੰਦੀ ਭਾਈ ਜਦੋਂ ਲੋਕ ਪਿਆਰ ਕਰਦੇ।
ਹੁਣ ਲਾਸਟ ਟੂਰਨਾਮੈਂਟ ਆ ਲੋਕਲ, ਫਿਰ ਕੈਨੇਡਾ ਕਬੱਡੀ ਕੱਪ ਹੈ। ਬੜੀ ਖਵਾਹਿਸ਼ ਹੁੰਦੀ ਹੈ ਜਦੋਂ ਖਿਡਾਰੀ ਟੌਪ ਤੇ ਹੁੰਦਾ ਹੈ ਸੀਜ਼ਨ 'ਚ, ਯਾਰ ਵੀ ਉੱਥੇ ਬੈਸਟ ਨਿਕਲ ਜਾਈਏ ਨਾ, ਜਿਵੇਂ ਸੁਲਤਾਨ ਕਹਿੰਦਾ ਮੇਰਾ ਸੁਪਨਾ ਹੈ, ਹੈ ਮਨ 'ਚ ਤੁਹਾਡੇ ਵੀ ਕਿਤੇ ਇਦਾਂ?
ਹਾਂਜੀ ਹਾਂਜੀ ਭਾਜੀ, ਮਨ 'ਚ ਹੈਗਾ ਵਾ ਮਤਲਬ ਸੁਪਨਾ ਕਿ ਆਪਾਂ ਵਰਲਡ ਕੱਪ ਦੇ ਬੈਸਟ ਨਿਕਲੀਏ। ਬਾਕੀ ਇਹ ਤੋਂ ਵੱਡੀ ਗੱਲ ਆ ਜੀ, ਮੈਂ ਸੀਜ਼ਨ ਦਾ ਬੈਸਟ ਅੱਗੇ ਜਾਂਦਾ ਪਿਆ ਤੇ ਇੱਥੋਂ ਦਾ ਨਿਕਲ ਆਉਣਾ, ਸਮਝ ਲਓ ਕਬੱਡੀ ਮੇਰੀ ਸਫਲ ਆ ਜੀ। ਬਹੁਤ ਖਵਾਹਿਸ਼ ਸੀ, ਸੋਚਿਆ ਵੀ ਨਹੀਂ ਰੱਬ ਨੇ ਟੋਰਾਂਟੋ ਦਾ ਬੈਸਟ ਕਢਾ ਦੇਣਾ। ਤੇ ਬਾਬਾ ਮਿਹਰ ਕਰੇ, ਤੰਦਰੁਸਤੀ ਰੱਖੇ। ਤੇ ਇਹ ਗੱਲ ਪਿਛਲੇ ਮੈਚ ਥੋੜ੍ਹੇ ਗੁੱਸੇ ਕਰਦੇ ਆ ਕਿ ਸਾਡੇ ਸੱਤੂ ਨੇ ਬਹੁਤ ਜੱਫੇ ਵਧੀਆ ਲਾਏ ਆ, ਸੱਤੂ ਜਿਤਾਉਂਦਾ ਵੀ ਰਿਹਾ। ਸੱਤੂ ਦਾ ਨਾਮ ਮੈਂ ਲੈਣਾ ਭੁੱਲ ਗਿਆ, ਸੌਰੀ ਇਸ ਕਰਕੇ ਸਾਰਿਆਂ ਨੂੰ।
Thank you ਭਾਜੀ, thank you. ਸ਼ੁਭ ਸ਼ਾਮਾਂ ਦੋਸਤ।
ਤਾਂ ਸਾਰੇ ਵੀਰ ਭਰਾ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਅੰਬੇ ਦੀ ਇੰਟਰਵਿਊ। ਅੰਬੇ ਨੇ ਸਿਰਾ ਲਾ ਤਾ। ਅੰਬੇ ਨੇ 20 20 ਕੇ ਕਬੱਡੀਆਂ ਪਾ ਤਿਆ ਤੇ ਮੈਟਰੋ ਨੂੰ ਹਰਾ ਕੇ GTA ਨੂੰ ਜਿਤਾ ਤਾ। ਅੰਬੇ ਨੇ ਐਨ ਕੌਡੀਆਂ ਤਾਂ ਪਾਉਣੀਆਂ ਹੀ ਪਾਉਣੀਆਂ, ਪਰ ਆਪਣੇ ਸਾਥੀਆਂ ਨੂੰ ਵੀ ਆਖਿਆ ਵੀ ਤੁਸੀਂ ਤੁਹਾਨੂੰ ਵੀ ਜੱਫੇ ਲਾਉਣੇ ਪੈਣੇ ਆ, ਤਾਂ ਹੀ ਕੁਛ ਗੱਲ ਬਣਨੀ ਆ। ਪਰ ਅੰਬੇ ਦੀ ਇਹ ਮਿਹਨਤ ਦਾ ਮੁੱਲ ਪੈ ਗਿਆ, ਅੰਬੇ ਨੇ ਸਿਰਾ ਕਰਤਾ। ਇਸ ਲਈ ਅੰਬੇ ਲਈ ਇੱਕ ਲਾਈਕ ਤਾਂ ਬਣਦਾ ਏ।